ਨਗਰ ਨਿਗਮ ਚੋਣਾਂ ਨੂੰ ਲੈ ਕੇ ਸਰਗਰਮੀਆਂ ਤੇਜ਼ ਹੋ ਚੁੱਕੀਆਂ ਨੇ ਤੇ ਉੱਥੇ ਹੀ ਅੱਜ ਕਾਂਗਰਸ ਪਾਰਟੀ ਦੇ ਵੱਲੋਂ ਮੋਗਾ ਵਿੱਚ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਪਹੁੰਚੇ ਨੇ, ਜਿੱਥੇ ਉਹਨਾਂ ਨੇ ਆਪਣੇ ਵਿਧਾਇਕਾਂ ਦੇ ਨਾਲ-ਨਾਲ ਪਾਰਟੀ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ। ਇਸ ਮੌਕੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦਲਜੀਤ ਚੀਮਾ ਤੇ ਵੀ ਤੰਜ ਕੱਸੇ ਨੇ ਤੇ ਉਹਨਾਂ ਨੇ ਦਲਜੀਤ ਚੀਮਾ ਦੇ ਬਿਆਨ ਤੇ ਕਿਹਾ ਕਿ ਕੌਣ ਸੱਚਾ ਹੈ, ਕੌਣ ਝੂਠਾ ਹੈ, ਇਹ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਆਪਣੀ ਰਾਜਨੀਤੀ ਜ਼ਮੀਨ ਪੂਰੀ ਤਰ੍ਹਾਂ ਖੋ ਚੁੱਕਿਆ ਹੈ ਤੇ ਇਸ ਲਈ ਅਜਿਹੀ ਬਿਆਨਬਾਜ਼ੀ ਕਰ ਰਹੇ ਨੇ।
Role sir.
Ashu ਜੀ, ਇੱਕ ਅਕਾਲੀ ਦਲ ਵੱਲੋਂ ਕਿਹਾ ਗਿਆ ਹੈ ਕਿ ਕਾਂਗਰਸ ਹੈ ਜਿਹੜੀ, ਉਹ ਕਿਸਾਨਾਂ ਦੇ ਮਾਮਲੇ ਦੇ ਵਿੱਚ ਦੋਗਲੀ ਨੀਤੀ ਖੇਡ ਰਹੀ ਹੈ, ਕਿਉਂਕਿ ਜਿਹੜੇ ਕਾਨੂੰਨ ਇਹਨਾਂ ਨੇ 2017 ਚ ਪਾਸ ਕੀਤੇ ਸੀਗੇ ਤੇ ਉਹੀ ਕਾਨੂੰਨ ਜਿਹੜੇ ਹੁਣ ਹੈ ਤੇ ਕਿਸਾਨਾਂ ਨਾਲ ਦੋਗਲੀ ਨੀਤੀ ਹੋਈ।
ਦੇਖੋ, ਦੋਗਲਾਪਨ ਕਿਹਦਾ ਆ, ਕਿਹੜੀ ਪਾਰਟੀ ਦਾ ਹੈ, ਕਿਹੜੇ ਇਨਸਾਨਾਂ ਦਾ, ਉਹ ਸਾਰਿਆਂ ਨੂੰ ਜ਼ਾਹਰ ਹੋ ਚੁੱਕਿਆ ਹੈ। ਅੱਜ ਕਿਸੇ ਨਾ ਕਿਸੇ ਤਰੀਕੇ ਅਕਾਲੀ ਦਲ, ਉਹਦੇ ਨੁਮਾਇੰਦੇ ਕੋਈ ਨਾ ਕੋਈ ਇਹੋ ਜਿਹੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਪਏ ਹੈ। ਕੈਪਟਨ ਅਮਰਿੰਦਰ ਸਿੰਘ ਹੋਣਾਂ ਦਾ ਬਿਲਕੁਲ ਕਲੈਰਿਟੀ ਹੈ, ਜਿਸ ਦਿਨ ਆਰਡੀਨੈਂਸ ਆਏ ਸੀ ਉਸੇ ਦਿਨ ਤੋਂ ਅਪੋਜ਼ ਕਰਦੇ ਪਏ ਆ ਤੇ ਅੱਜ ਤਾਈਂ ਉਹ ਆਪੋਜੀਸ਼ਨ ਹਰ ਲੈਵਲ ਤੇ ਜਾਰੀ ਹੈ। ਉਹਦੇ ਵਾਸਤੇ ਇੰਡੀਵਿਜੂਅਲ ਮੁਸ਼ਕਲਾਂ ਜਾਂ ਸਾਰੇ ਪੰਜਾਬ ਨੂੰ ਜੋ ਮੁਸ਼ਕਲਾਂ ਝੇਲਣੀਆਂ ਪੈ ਰਹੀਆਂ, ਉਹ ਕਿਸੇ ਤੋਂ ਛੁਪੀਆਂ ਨਹੀਂ। ਕੇਂਦਰ ਸਰਕਾਰ ਕਿਸ ਤਰੀਕੇ ਅੱਜ ਪੰਜਾਬ ਨਾਲ ਕਿਸ ਤਰੀਕੇ ਦਾ ਵਿਤਕਰਾ ਕਰ ਰਿਹਾ, ਸਾਰਿਆਂ ਨੂੰ ਪਤਾ ਹੈ। ਹਰ ਹਰ ਲੈਵਲ ਤੇ ਕੋਈ ਨਾ ਕੋਈ ਮੁਸ਼ਕਲ ਕ੍ਰੀਏਟ ਕੀਤੀ ਜਾ ਰਹੀ ਹੈ ਤੇ ਅੱਜ ਇਹ ਕਹਿਣਾ ਵੀ ਦੋਗਲੀ ਨੀਤੀ ਹੈ, ਇਹ ਤਾਂ ਬੇਕਾਰ ਦੀ ਗੱਲ ਹੈ। ਲੋਕ ਸਾਰਾ ਕੁਝ ਸਮਝਦੇ ਆ। ਇਹ ਵੀ ਕਿਹਾ ਜਾ ਰਿਹਾ ਹੈ ਵੀ ਪੰਜਾਬ ਸਰਕਾਰ ਨੇ ਕਿਤੇ ਉਹ ਤਿੰਨ ਕਾਨੂੰਨ ਮੰਨ ਲਏ। ਸਾਰਿਆਂ ਨੂੰ ਪਤਾ ਹੈ, ਵਿਧਾਨ ਸਭਾ ਦੇ ਵਿੱਚ ਇਹਨਾਂ ਕਾਨੂੰਨਾਂ ਦੇ ਅਗੇਂਸਟ ਇੱਕ ਇਨੈਕਟਮੈਂਟ ਕਰਤੀ, ਲੈਜਿਸਲੇਸ਼ਨ ਹੋ ਗਈ, ਉਹ ਗਵਰਨਰ ਸਾਹਿਬ ਕੋਲ ਚਲੇਗੀ ਤੇ ਉਹਨਾਂ ਦੀ ਅਸੈਂਟ ਹਲੇ ਤਾਈਂ ਪੈਂਡਿੰਗ ਹੈ, ਕਿਉਂਕਿ ਉਹ ਵੀ ਨੁਮਾਇੰਦੇ ਤਾਂ ਕੇਂਦਰ ਸਰਕਾਰ ਦੇ ਹੀ ਨੇ। ਜਿੱਦਣ ਉਹ ਆ ਗਈ ਤਾਂ ਬਿਲਕੁਲ ਜਿਹੜੇ ਨਵੇਂ ਕਾਨੂੰਨ ਹੈ, ਜਿਸ ਮੁਤਾਬਕ ਪੰਜਾਬ ਸਰਕਾਰ ਨੇ ਕੰਮ ਕਰਨਾ, ਉਹ ਲਾਗੂ ਹੋ ਜਾਣਗੇ। ਪਰ ਅੱਜ ਤਾਈਂ ਜੋ ਨਵੇਂ ਫਾਰਮ ਲਾਜ਼ ਹੋਏ ਨੇ, ਉਹ ਪੰਜਾਬ 'ਚ ਬਿਲਕੁਲ ਲਾਗੂ ਨਹੀਂ ਹੋਏ। ਜਿਹੜੀ ਪਿਛਲੀ ਪ੍ਰੋਕਿਉਰਮੈਂਟ ਵੀ ਹੋਈ ਹੈ, ਉਹਦੇ ਵਿੱਚ ਵੀ ਜਿਹੜੇ ਬਾਹਰੋਂ ਫਸਲ ਲਿਆਏ, ਉਹਨਾਂ ਨੂੰ ਫੜਿਆ ਗਿਆ, ਉਹਨਾਂ ਤੇ FIRਆਂ ਕੀਤੀਆਂ ਗਈਆਂ। ਤਕਰੀਬਨ 100 ਦੇ ਕਰੀਬ FIRਆਂ ਹੋਈਆਂ। ਉਹਨਾਂ ਚੋਂ ਦੋ ਤਿੰਨ ਬੰਦੇ ਹਾਈ ਕੋਰਟ 'ਚ ਗਏ ਨੇ, ਇਹਨਾਂ ਦਾ ਆਸਰਾ ਲੈ ਕੇ ਨਵੇਂ ਜਿਹੜੇ ਫਾਰਮ ਲਾਜ਼ ਨੇ ਉਹਨਾਂ ਦਾ ਵੀ ਅਸੀਂ ਇਹਦੇ ਮੁਤਾਬਕ ਲਿਆ ਸਕਦੇ ਹਾਂ। ਮੰਡੀ ਸਾਰੇ ਕਿਤੇ ਵੀ।